ਕਹਿੰਦੇ ਨੇ ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਏ ਨਾ, ਤੇ ਫਿਰ ਖੇਤ ਦਾ ਬਚਣਾ ਔਖਾ ਹੋ ਜਾਂਦਾ। ਇਵੇਂ ਹੀ ਜੇ ਝੂਠ, ਬਨਾਵਟ, ਫੁਕਰਾਪਨ, ਇਹ ਸਾਰੀਆਂ ਚੀਜ਼ਾਂ ਪਰਿਵਾਰਾਂ ਦੇ ਵਿੱਚ ਆ ਜਾਣ ਜਾਂ ਸਿਸਟਮ ਦੇ ਵਿੱਚ ਰਿਸ਼ਵਤ, ਭ੍ਰਿਸ਼ਟਾਚਾਰ ਆ ਜਾਏ, ਤੇ ਫਿਰ ਸਿਸਟਮ ਦਾ ਬਚਣਾ ਵੀ ਔਖਾ ਹੋ ਜਾਂਦਾ ਤੇ ਪਰਿਵਾਰਾਂ ਦਾ ਬਚਣਾ ਵੀ ਔਖਾ ਹੋ ਜਾਂਦਾ। ਕਹਿੰਦੇ ਨੇ ਜਿਹੜਾ ਸਾਬਣ ਆ ਨਾ, ਉਹਦੀ ਜਿਹੜੀ ਫਿਤਰਤ ਹੈ ਜਾਂ ਉਹਦਾ ਕੰਮ ਜਿਹੜਾ ਹੈ, ਉਹ ਮੈਲ ਕੱਢਣੀ ਆ। ਤੇ ਜੇ ਸਾਬਣ ਹੀ ਗੰਦਾ ਹੋ ਜਾਏ, ਫਿਰ ਕੀ ਹੋਏਗਾ? ਕੀ ਉਹ ਮੈਲ ਕੱਟੇਗਾ? ਜੇ ਸਾਡੀ ਸਾਰਿਆਂ ਦੀ ਸੋਚ ਸਾਫ਼ ਹੋਏਗੀ ਤੇ ਸਮਾਜ ਸਾਫ਼ ਹੋਏਗਾ, ਸਿਸਟਮ ਸਾਫ਼ ਹੋਏਗਾ। ਜੇ ਸਾਡੀ ਸੋਚ ਗਲਤ ਹੋਏਗੀ, ਸਾਡਾ ਆਚਾਰ ਵਿਹਾਰ ਗਲਤ ਹੋਏਗਾ, ਤੇ ਸਾਡਾ ਜਿਹੜਾ ਸਿਸਟਮ ਹੈ ਉਹ ਕਦੇ ਵੀ ਸਾਫ਼ ਨਹੀਂ ਰਹੇਗਾ, ਕਦੇ ਵਧੀਆ ਨਹੀਂ ਰਹੇਗਾ, ਚਾਹੇ ਪਰਿਵਾਰ ਦਾ ਸਿਸਟਮ ਹੈ, ਚਾਹੇ ਰਿਸ਼ਤਿਆਂ ਦਾ ਸਿਸਟਮ ਹੈ, ਚਾਹੇ ਸਰਕਾਰੀ ਤੰਤਰ ਦਾ ਸਿਸਟਮ ਹੈ। ਇਸ ਕਰਕੇ ਜਿਹੜਾ ਸੋਚ ਵਾਲਾ ਸਾਬਣ ਹੈ, ਉਹਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਹੀ ਸਾਡਾ ਸਾਰਾ ਜਿਹੜਾ ਸਿਸਟਮ ਜਿਹੜਾ ਠੀਕ ਰਹੇਗਾ। ਜੇ ਸਾਬਣ ਗੰਦਾ ਹੋ ਗਿਆ, ਸੋਚ ਦਾ ਸਾਬਣ ਗੰਦਾ ਹੋ ਗਿਆ, ਤੇ ਕੋਈ ਮੈਲ ਨਹੀਂ ਨਿਕਲੇਗੀ। ਤੇ ਜੋ ਕੁਛ ਅਸੀਂ ਭੁਗਤਦੇ ਪਏ ਹਾਂ, ਮੈਨੂੰ ਲੱਗਦਾ ਸਾਡੀ ਸੋਚ ਦਾ ਸਾਬਣ ਜਿਹੜਾ ਹੈ ਉਹ ਗੰਦਾ ਹੁੰਦਾ ਜਾਂਦਾ ਤੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਉਲਝਦੇ ਜਾਂਦੇ ਹਾਂ ਔਰ ਬਹੁਤ ਕੁਛ ਜਿਹੜਾ ਅਸੀਂ ਅਗਲੀਆਂ ਪੀੜ੍ਹੀਆਂ ਦੇ ਲਈ ਕੰਡੇ ਖਿਲਾਰ ਰਹੇ ਹਾਂ। ਵਿਚਾਰ ਜ਼ਰੂਰ ਕਰਿਓ ਇਹਦੇ ਤੇ।